Ludhiana West by election, ਅੱਜ ਚੁਣਾਵ ਪ੍ਰਚਾਰ ਦਾ ਆਖਰੀ ਦਿਨ ਹੈਗਾ ਵਾ, ਤਾਂ ਇਸ ਤੋਂ ਪਹਿਲਾਂ ਲੁਧਿਆਣਾ ਦੇ ਚੋਣ ਅਫਸਰ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਗੱਲਬਾਤ ਕਰ ਲੈਂਦੇ। ਹਿਮਾਂਸ਼ੂ ਜੈਨ ਸਾਡੇ ਨਾਲ ਮੌਜੂਦ ਨੇ। ਸਰ, ਕਿਹੜੀ ਕਿਹੜੀ ਗਾਈਡਲਾਈਨ ਜਿਹੜੀਆਂ ਅੱਜ ਜਾਰੀ ਕੀਤੀਆਂ ਗਈਆਂ ਨੇ? ਥੋੜਾ ਸਮਾਂ ਰਹਿ ਗਿਆ ਚੁਣਾਵ ਪ੍ਰਚਾਰ ਦੇ ਲਈ।
ਜਿਹੜਾ ਕਿ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਅੱਜ ਸ਼ਾਮ 6 ਵਜੇ ਤੋਂ ਬਾਅਦ ਡਰਾਈ ਡੇ ਡਿਕਲੇਅਰ ਕੀਤਾ ਜਾਂਦਾ ਹੈ ਔਰ ਉਹ ਪੋਲਿੰਗ ਜਦੋਂ ਤੱਕ ਖਤਮ ਨਹੀਂ ਹੋ ਜਾਂਦੀ, ਉਦੋਂ ਤੱਕ ਰਹਿੰਦਾ ਹੈ। ਇਸ ਦੇ ਇਲਾਵਾ 6 ਵਜੇ ਤੋਂ ਬਾਅਦ ਕੈਂਪੇਨਿੰਗ ਤੇ ਪੂਰਨ ਤਰੀਕੇ ਨਾਲ ਰੋਕ ਲਗਾਈ ਜਾਂਦੀ ਹੈ, ਲਾਊਡ ਸਪੀਕਰ ਤੇ ਰੋਕ ਲਗਾਈ ਜਾਂਦੀ ਹੈ ਔਰ ਇਸ ਦੇ ਨਾਲ ਨਾਲ ਹੀ ਜਿਹੜਾ ਬਾਹਰੋਂ ਰਿਪਰੈਜ਼ੈਂਟੇਟਿਵ, ਕੋਈ ਪੋਲੀਟੀਕਲ ਰਿਪਰੈਜ਼ੈਂਟੇਟਿਵ ਆਏ, ਉਹਨਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣਾ ਹਲਕਾ ਛੱਡ ਕੇ ਇੱਥੋਂ, ਮਤਲਬ ਆਪਣੇ ਹਲਕਾ ਛੱਡ ਦੇਣ।
ਸਰ, ਡਰਾਈ ਡੇ ਵੀ ਘੋਸ਼ਿਤ ਕੀਤਾ ਗਿਆ ਵਾ, ਠੇਕੇ ਜਿਹੜੇ ਨੇ ਉਹ ਕਿੱਥੇ ਤੱਕ, ਕਿਹੜੇ ਏਰੀਆ ਦੇ ਬੰਦ ਰਹਿਣਗੇ? ਕੀ ਵੈਸਟ ਹਲਕੇ ਦੇ ਬੰਦ ਰਹਿਣਗੇ ਜਾਂ ਪੂਰੇ ਲੁਧਿਆਣੇ ਦੇ ਜਿਹੜੇ ਨੇ ਠੇਕੇ ਬੰਦ ਰਹਿਣਗੇ?
ਨਹੀਂ, ਜਿਹੜਾ ਵੈਸਟ ਹਲਕਾ ਹੈ ਪਲੱਸ ਉਹਦੇ ਆਲੇ ਦੁਆਲੇ 3 ਕਿਲੋਮੀਟਰ ਦਾ ਰੇਡੀਅਸ ਅਸੀਂ ਲੈ ਕੇ ਉਸ ਏਰੀਆ ਦੇ ਵਿੱਚ ਜਿੰਨੇ ਵੀ ਠੇਕੇ ਹੈਗੇ, ਉਹ ਅਸੀਂ ਬੰਦ ਕਰਾਂਗੇ। ਐਕਸਾਈਜ਼ ਦੀ ਟੀਮਾਂ ਬਣੀਆਂ ਹੋਈਆਂ ਸਾਡੀਆਂ, ਉਹ ਗਰਾਊਂਡ ਤੇ ਨੇ, ਉਹ ਚੈਕਿੰਗ ਕਰ ਰਹੇ ਹੈ। ਕਿਸੇ ਵੀ ਤਰੀਕੇ ਦੀ ਕੋਈ ਵੀ ਗਤੀਵਿਧੀ ਹੁੰਦੀ ਹੈ, ਸਾਨੂੰ ਡੇਲੀ ਰੀਅਲ ਟਾਈਮ ਰਿਪੋਰਟਾਂ ਕਰ ਰਹੇ ਹਾਂ ਔਰ ਇਹ we will ensure ਕਿ ਜਿਹੜੇ ਵੀ ਸਾਡੇ ਡਰਾਈ ਡੇ ਦੇ ਏਰੀਆ ਦੇ ਵਿੱਚ ਜੋ ਜੋ ਵੀ ਆਉਂਦੇ ਆ, ਉਹ ਬੰਦ ਰਹਿਣਗੇ।
ਸਰ, ਤੁਸੀਂ ਕਿਹਾ ਜਿਹੜੇ ਬਾਹਰੋਂ ਲੋਕ ਆਏ ਨੇ ਉਹਨਾਂ ਨੂੰ ਵੀ ਵੈਸਟ ਹਲਕਾ ਛੱਡਣਾ ਪਵੇਗਾ, ਉਹਨਾਂ ਨੂੰ ਵੈਸਟ ਹਲਕਾ ਛੱਡਣਾ ਪਵੇਗਾ ਕਿ ਲੁਧਿਆਣਾ ਪੂਰਾ ਛੱਡਣਾ ਪਵੇਗਾ ਜਿਹੜੇ ਬਾਹਰਲੇ ਲੋਕ ਨੇ?
ਨਹੀਂ, ਜਿਵੇਂ ਕਿ ਤਾਂ ਆਪ ਸਭ ਨੂੰ ਪਤਾ ਹੈ ਕਿ ਸਿਰਫ ਵੈਸਟ ਹਲਕੇ ਦੇ ਵਿੱਚ ਹੀ model code of conduct impose ਹੈ, ਤਾਂ ਉਹਨਾਂ ਨੂੰ ਵੈਸਟ ਹਲਕੇ ਛੱਡਣਾ ਪਏਗਾ।
ਸਰ, ਹੋਰ ਕੀ ਕੀ ਹਦਾਇਤਾਂ ਹੈਗੀਆਂ ਨੇ? ਕੋਵਿਡ ਲੈ ਕੇ ਵੀ ਕੁਝ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ, 19 ਤਰੀਕ ਨੂੰ ਪੋਲਿੰਗ ਹੋਣੀ ਆ, ਉਸ ਨੂੰ ਲੈ ਕੇ ਹੋਰ ਕੀ ਹਦਾਇਤਾਂ ਜਾਰੀ ਨੇ?
ਕੋਵਿਡ ਦੇ ਵਿੱਚ ਅਸੀਂ ਪੋਲਿੰਗ ਪਾਰਟੀਆਂ ਨੂੰ ਮਾਸਕ, ਸੈਨੀਟਾਈਜ਼ਰ ਤੇ ਇਸ ਤਰ੍ਹਾਂ ਦੇ ਵੱਖ-ਵੱਖ ਅਰੇਂਜਮੈਂਟ ਉਹਨਾਂ ਨੂੰ ਕਰਾਏ ਹੈ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਅਣਸੁਖਾਵੀ ਘਟਨਾ ਨਾ ਘਟੇ।
ਸਰ, ਜਿਵੇਂ ਸੰਵੇਦਨਸ਼ੀਲ ਬੂਥ ਆ, ਉਹ ਕਿੰਨੇ ਕੁ ਹੈਗੇ ਨੇ? ਟੋਟਲ ਬੂਥ ਕਿੰਨੇ ਬਣਾਏ ਜਾ ਰਹੇ ਨੇ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ।
ਟੋਟਲ ਬੂਥ 194 ਨੇ, ਦੋ ਆਕਸੀਲਰੀ ਬੂਥ ਨੂੰ ਮਿਲਾ ਕੇ, ਔਰ ਉਹਦੇ ਵਿੱਚੋਂ 13 ਸੰਵੇਦਨਸ਼ੀਲ ਬੂਥ ਹੈ, ਉਹਨਾਂ ਦੇ ਸਾਡੇ ਸਿਕਿਉਰਿਟੀ ਅਰੇਂਜਮੈਂਟ ਪੁਖਤਾ ਹੈ।
ਫੋਰਸ ਕਿੰਨੀ ਕੁ ਤੈਨਾਤ ਕੀਤੀ ਗਈ ਹੈ?
ਪੰਜ ਕੰਪਨੀਆਂ ਕੇਂਦਰੀ ਸੁਰੱਖਿਆ ਬਲ ਦੀ ਔਰ 900 ਤੋਂ 1000 ਪੰਜਾਬ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਗਏ।
ਗਰਮੀ ਨੂੰ ਲੈ ਕੇ ਕੀ ਖਾਸ ਇੰਤਜ਼ਾਮ ਹੋਣਗੇ? ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਣੀ ਹੈ ਜਿੱਦਾਂ ਪੋਲਿੰਗ ਹੋਵੇਗੀ, ਕੀ ਇੰਤਜ਼ਾਮ ਕੀਤੇ ਗਏ ਨੇ?
ਗਰਮੀ ਨੂੰ ਲੈ ਕੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਹੈ। ਉੱਥੇ ਠੰਡੇ ਪਾਣੀ ਦਾ, ਛਬੀਲ ਦਾ ਔਰ ਉੱਥੇ ਟੈਂਟ ਦਾ ਔਰ ਕੁਰਸੀਆਂ ਦਾ, ਤਾਂ ਕਿ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਨਾ ਆਵੇ।
ਕੈਮਰੇ ਟੋਟਲ ਕਿੰਨੇ ਕੁ ਇੰਸਟਾਲ ਕੀਤੇ ਗਏ ਨੇ? ਜਦੋਂ ਪੋਲਿੰਗ ਹੋਣੀ ਆ, ਸਹੀ ਢੰਗ ਨਾਲ ਪੋਲਿੰਗ ਹੋ ਜਾਏ, ਉਸ ਨੂੰ ਲੈ ਕੇ ਕੀ ਇੰਤਜ਼ਾਮ ਨੇ?
ਲਗਭਗ 235 ਕੈਮਰੇ ਇੰਸਟਾਲ ਕੀਤੇ ਗਏ ਹੈ ਔਰ 100% ਜਿਹੜੇ ਪੋਲਿੰਗ ਬੂਥ ਹੈ, ਉਹ ਕਵਰ ਕੀਤੇ ਗਏ ਹੈ।
ਸਰ, ਪੋਲਿੰਗ ਦੇ ਵਿੱਚ ਕੀ ਮੋਬਾਈਲ ਫੋਨ ਅਲਾਉਡ ਹੈ ਕਿ ਕੁਝ ਇਸ ਤਰ੍ਹਾਂ ਦੀ ਕੋਈ ਖਾਸ ਹਦਾਇਤਾਂ ਜਿਹੜੀ ਜਾਰੀ ਕੀਤੀਆਂ ਗਈਆਂ ਮੋਬਾਈਲ ਨੂੰ ਲੈ ਕੇ?
ਮੋਬਾਈਲ ਫੋਨ ਪੋਲਿੰਗ ਬੂਥ ਦੇ ਅੰਦਰ ਅਲਾਉਡ ਨਹੀਂ ਹੈ। ਪੋਲਿੰਗ ਬੂਥ ਦੇ ਬਾਹਰ ਜੇ ਕੋਈ ਮੋਬਾਈਲ ਫੋਨ ਆਪਣਾ ਲੈ ਕੇ ਆਉਂਦਾ ਹੈ, ਉੱਥੇ ਮੋਬਾਈਲ ਸਟੋਰ ਕਰਨ ਦੀ ਫੈਸਿਲਿਟੀ ਇਸ ਵਾਰ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਕੀਤੀਆਂ ਗਈ ਹੈ ਔਰ ਉਹਦੇ ਵਾਸਤੇ ਸਾਡੇ ਅਰੇਂਜਮੈਂਟ ਪੁਖਤਾ ਨੇ ਉੱਥੇ ਅਸੀਂ mobile phone storage facility provide ਕਰਾਂਗੇ। ਜੇ ਕੋਈ ਆਪਣਾ ਮੋਬਾਈਲ ਫੋਨ ਲੈ ਕੇ ਆਉਂਦਾ ਹੈ, ਉੱਥੇ ਉਹ ਜਮ੍ਹਾਂ ਕਰਾ ਕੇ ਅੰਦਰ ਬੂਥ ਦੇ ਵਿੱਚ ਜਾ ਕੇ ਆਪਣਾ ਵੋਟ ਪਾ ਕੇ ਬਾਹਰ ਕਲੈਕਟ ਕਰ ਸਕਦਾ ਹੈ।
ਸਰ, ਜਿਹੜਾ ਪੋਲਿੰਗ ਸਟਾਫ ਹੋਵੇਗਾ ਉਸ ਨੂੰ ਮਾਸਕ ਪਾਉਣਾ ਜ਼ਰੂਰੀ ਹੋਵੇਗਾ, ਕਿਉਂਕਿ ਕੋਵਿਡ ਦੀ ਕੁਝ ਗਾਈਡਲਾਈਨ ਜਿਹੜੀ ਜਾਰੀ ਕੀਤੀ ਗਈਆਂ ਨੇ, ਉਹਨਾਂ ਵਾਸਤੇ ਮਾਸਕ ਪਾਉਣਾ ਅਲਾਉਡ ਹੈਗਾ?
ਨਹੀਂ, ਜਿਹੜੀ ਹੈਲਥ ਐਡਵਾਈਜ਼ਰੀ ਹੈ, ਉਹ ਇੱਕ ਐਡਵਾਈਜ਼ਰੀ ਹੈ, ਉਹ ਅਸੀਂ ਜਾਰੀ ਕਰਦੇ ਹਾਂ ਔਰ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ, ਮਾਸਕ ਦੀ, ਸੈਨੀਟਾਈਜ਼ਰ ਦੀ, ਉਹ ਸਾਰੀ ਫੈਸਿਲਿਟੀ ਸਾਡੀ ਪ੍ਰੋਵਾਈਡਡ ਨੇ।
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਵੋਟਰਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਹਿਸਟੋਰਿਕ VOTING ਕਰੋ, ਵੱਧ ਚੜ੍ਹ ਕੇ ਜਿਹੜਾ ਹੈਗਾ ਆਪਣਾ ਡੈਮੋਕ੍ਰੇਸੀ ਦੇ ਵਿੱਚ ਹਿੱਸਾ ਪਾਓ।
ਤਾਂ ਬਿਲਕੁਲ ਜ਼ਿਲ੍ਹਾ ਚੋਣ ਅਫਸਰ ਨੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਤਾਂ 19 ਤਰੀਕ ਨੂੰ ਜਿਹੜੀ VOTING ਹੋਣ ਜਾ ਰਹੀ ਹੈ ਉਸ ਨੂੰ ਲੈ ਕੇ ਕੁਝ ਖਾਸ ਹਦਾਇਤਾਂ ਜਿਹੜੀਆਂ ਉਹ ਜਾਰੀ ਕੀਤੀਆਂ ਗਈਆਂ ਨੇ।